ਹੁੰਨੇ ਬਾਈ ਇਹਨਾਂ ਦੇ ਹੈਵੀ ਆ, ਭਾਰੀ ਰੋਟਾਵੇਟਰ ਆ ਨਾ ਦੇਣਗੇ। ਕਣਕ ਵੱਢਦੀ ਹੈ ਬਹੁਤ ਵਧੀਆ। ਆਪਾਂ ਵੀ ਇੱਕ ਦੋ ਦਿਨ ਤੱਕ ਲੈ ਕੇ ਜਾਣੀ ਬਾਈ, ਡੈਮੋ ਲੈਣਾ ਇਹਦਾ। ਬਹੁਤ ਵਧੀਆ ਕਣਕ ਵੱਢ ਕੇ ਸਾਈਡ ਤੇ ਥੱਬਿਆਂ ਤੇ ਰੱਖੀ ਜਾਂਦੀ ਆ। ਸਤਿ ਸ੍ਰੀ ਅਕਾਲ ਜੀ ਸਾਰੇ ਮਿੱਤਰਾਂ ਨੂੰ ਬਾਈ, ਸਵਾਗਤ ਹੈ ਇੱਕ ਨਵੇਂ ਬਲੌਗ 'ਚ। ਤੇ ਬਾਈ ਕਣਕ ਦਾ ਸੀਜ਼ਨ ਹੋ ਗਿਆ ਸ਼ੁਰੂ, ਦੇਖੋ ਕਣਕ ਆ ਗਈ ਸਾਡੇ ਰੋਪੜ ਸਾਡੇ ਸਾਹਮਣੇ। ਤੇ ਬਾਈ ਇਹਨਾਂ ਨੇ ਵੀ ਇੱਧਰ ਅੱਜ ਧੂੜਾਂ ਪੜਤੀਆਂ, ਰੋਟਾਵੇਟਰ ਕਰਤਾ ਅੱਜ 8 ਫੁੱਟਾ ਸੇਲ। ਲਾਡੀ ਬਾਈ ਨੂੰ ਮਿਲਾਉਂਦੇ ਆ। ਬਾਈ ਕੀ ਹਾਲ ਆ ਲਾਡੀ ਵੀਰੇ?
ਵਧੀਆ ਵਧੀਆ ਬਾਈ, ਜਿੰਨੇ ਵੀ ਵੀਰ ਵੀਡੀਓ ਦੇ ਨੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਹੋਰ ਕਾਇਮ ਆ ਸਿਹਤਾਂ?
ਐਨ ਬਾਈ ਠੀਕ ਠਾਕ, ਤੁਸੀਂ ਸੁਣਾਓ ਕਿਵੇਂ ਹੋ ਵੀਰੇ?
ਠੀਕ ਆ, ਅੱਜ ਤਾਂ ਬਾਈ ਨੇ ਸ਼ਰਟ ਵੀ ਸ਼ਕਤੀਮਾਨ ਵਾਲੀ ਪਾਈ ਹੋਈ ਆ ਬਾਈ।
ਸ਼ਕਤੀਮਾਨ ਵਾਲੀ ਬਾਈ ਇਹ ਮਿਲ ਜਾਂਦੀ ਨੇ ਹੁਣ, ਚਿੱਟੀ ਵੀ ਮਿਲਦੀ ਆ, ਕਾਲੀ ਵੀ ਮਿਲਦੀ ਆ।
ਅੱਛਾ ਬਾਈ, ਅੱਜ ਯਾਰ ਟਰੈਕਟਰ ਛੋਟਾ, ਰੋਟਾਵੇਟਰ 8 ਫੁੱਟਾ ਹਕਾਉਣ ਲੱਗਿਆ।
ਹਾਂ ਇਹ ਬਾਈ ਇਹਨਾਂ ਨੇ ਬਾਈ ਉਹਨਾਂ ਨੇ ਪਹਿਲਾਂ 8 ਫੁੱਟਾ ਸ਼ਕਤੀਮਾਨ ਦਾ ਚਲਾ ਚਲੂ ਕੇ ਦੇਖਿਆ ਹੋਣਾ ਕਿਤੇ
ਠੀਕ ਆ, ਇਹਦੇ ਨਾਲ ਆਹੀ ਟਰੈਕਟਰ ਨਾਲ?
ਆਹੀ ਟਰੈਕਟਰ ਨਾਲ।
ਹਾਂ,
ਉਹ ਕਹਿੰਦੇ ਵੀ 8 ਫੁੱਟਾ ਸਾਡਾ ਬਹੁਤ ਰੈਲਾ ਚੱਲਿਆ।
ਵਧੀਆ ਚਲਾਇਆ,
ਹਾਂ ਤੇ ਬਾਈ ਉਹਨਾਂ ਨੇ ਸਾਡੇ ਕੋਲੋਂ ਭਾਰਤ ਦਾ ਰੂਟਾਵੇਟਰ ਖੜਾ ਉਹ ਕਟਾਤਾ, ਉਹ ਵਿੱਚ ਕਟਾ ਕੇ ਅਸੀਂ 8 ਫੁੱਟਾ ਦੇ ਦਿੱਤਾ।
ਵਿੱਚ ਕਟਾ ਕੇ ਤੁਹਾਨੂੰ 7 ਫੁੱਟਾ 8 ਫੁੱਟਾ ਲੈ ਲਿਆ। ਅੱਛਾ,
ਤੇ ਬਾਕੀ ਜਾਣ ਪਛਾਣਦੇ ਨੇ ਬਾਈ ਉਹਨੇ, ਤੇ ਰੂਟਾਵੇਟਰ ਵੀ ਚਲੋ ਇਹਨਾਂ ਦਾ ਵਧੀਆ ਸੀਗਾ, ਉਹ ਆਪਾਂ ਜੱਗੂ ਹੀ 65,000 ਦਾ ਉਹ ਕੱਟ ਲਿਆ ਵਿਦ ਡਰਿਲ 65,000 ਦਾ ਸੀ ਉਹ ਕੱਟ ਲਿਆ ਤੇ 8 ਫੁੱਟਾ ਦੇ ਦਿੱਤਾ ਬਾਈ ਉਹਨਾਂ ਨੂੰ।
ਹਾਂ, ਵਿਦ ਡਰਿਲ 65,000 ਦਾ। ਠੀਕ ਆ, ਓਕੇ,
ਹਾਂਜੀ ਬਾਕੀ ਹੁਣ ਆਪਾਂ ਇਹਨੂੰ ਖੇਤ 'ਚ ਬਾਈ ਚਲਾ ਕੇ ਵੀ ਆਵਾਂਗੇ, ਕਿਉਂਕਿ ਇਹਦਾ ਗੇੜੇ ਗੂੜੇ ਸੈੱਟ ਕਰਕੇ ਆਵਾਂਗੇ।
ਠੀਕ ਆ। ਟਰੈਕਟਰ ਵੀ ਉੱਚਾ ਮਾਡਲ ਆ, ਪਾਵਰ ਸਟੀਅਰਿੰਗ ਹੈ ਨਾ?
ਹਾਂ ਟਰੈਕਟਰ ਬਾਈ ਇਹ ਨਾ ਥੋੜਾ ਜਿਹਾ ਜ਼ੋਰ ਜ਼ਿਆਦਾ ਮਾਰਦਾ ਇਹ ਜਿਹੜਾ 241 ਹੋਣਾ ਇਹ ਨਹੀਂ।
ਹਾਂ ਹਾਂ,
ਚੱਕਰ ਇਹ ਆ ਵੀ ਇਹਨਾਂ ਦੇ ਗੇਅਰ ਪਿੱਛੇ ਪਲਾਂਟਰ ਹੀ ਆ ਗਿਆ, ਇਹ ਪਲਾਂਟਰੀ ਡਰਾਈਵ ਜਿਹੜਾ ਆ ਗਿਆ, ਇਸ ਕਰਕੇ ਥੋੜਾ ਜਿਹਾ ਜ਼ੋਰ ਜ਼ਿਆਦਾ ਮਾਰਦਾ ਇਹ।
ਪਲੰਟਰੀ ਡਰਾਈਵ। ਹਾਂ ਅੱਛਾ, ਨਹੀਂ ਲਾਡੀ ਦਾ ਕਹਿਣ ਨੂੰ ਆਪਾਂ ਕਹਿੰਦੇ ਵੀ ਟਰੈਕਟਰ 42 ਪਾਵਰ ਦਾ ਹੈ, ਅਸਲ 'ਚ ਕੰਪਨੀ ਜਿਹੜੀ ਕਹਿੰਦੀ ਵੀ 8 ਫੁੱਟੇ ਵਾਸਤੇ ਘੱਟ ਦੇ ਘੱਟ ਵੀ ਟਰੈਕਟਰ 50 HP ਦਾ ਚਾਹੀਦਾ।
ਤੇ ਬਾਕੀ ਮੈਂ ਹਾਂ ਅਸੀਂ ਬਾਈ ਉਹਨਾਂ ਨੂੰ ਖੁਦ ਕਿਹਾ ਸੀ, ਅਸੀਂ ਕਿਹਾ ਵੀ 8-7 ਫੁੱਟਾ ਤੁਹਾਡੇ ਲਈ ਵਧੀਆ ਰਹੂਗਾ।
ਹਾਂ ਹਾਂ
ਉਹ ਕਹਿੰਦੇ ਨਹੀਂ ਵੀ ਅਸੀਂ ਇਹਨਾਂ ਦਾ ਇੱਕ ਮਿਸਤਰੀ ਆ ਬਾਈ ਉਹਨਾਂ ਦਾ, ਉਹ ਤੋਂ ਪੁੱਛਿਆ, ਉਹ ਕਹਿੰਦਾ ਵੀ 8 ਫੁੱਟਾ ਹੀ ਲਾਓ ਤੁਸੀਂ, ਹਨਾ।
ਹਾਂ, ਅੱਛਾ,
ਇੱਕ ਇਹ ਆ ਇਹਨਾਂ ਨੇ ਆਪ ਵੀ ਚਲਾ ਕੇ ਦੇਖਿਆ, ਉਹ ਕਹਿੰਦੇ ਸਾਡੇ ਟਰੈਕਟਰ ਨੂੰ ਕੋਈ ਪਰਵਾਹ ਨਹੀਂ ਹੈਗੀ, ਬਿਲਕੁਲ ਆਰਾਮ ਨਾਲ ਚੱਲ ਰਿਹਾ।
ਓਕੇ, ਠੀਕ ਹੈ। ਚੱਲ ਬਾਕੀ ਆ ਜਿੱਦਾਂ ਬਾਈ ਗਾਹਕ ਨੂੰ, ਜਿੱਦਾਂ ਗਾਹਕ ਨੂੰ ਮਤਲਬ ਕਿ ਤਸੱਲੀ ਆ ਉਵੇਂ ਹੀ ਕਰਨਾ ਚਾਹੀਦਾ, ਠੀਕ ਨੇ?
ਇਹ ਆਪ ਦੀ ਗਾਰੰਟੀ ਤੇ ਫਿਰ ਬਾਈ ਹੁਣੀ ਕਹਿੰਦੇ ਵੀ ਸਾਨੂੰ 8 ਫੁੱਟਾ ਦੇ ਦਿਓ, ਉਦਾਂ ਹੀ ਕਰ। ਬਾਕੀ ਹੁਣ ਅਸੀਂ ਵੀ ਚੱਲਦਾ ਦੇਖ ਲਾਂਗੇ ਵੀ ਕਿਵੇਂ ਚੱਲਦਾ ਹਨਾ।
ਹਾਂ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਆ ਹਿਸਾਬ ਕਿਤਾਬ ਹੈ।
ਹਾਂ ਗੇੜੇ ਗੂੜੇ ਆਪਾਂ ਸੈੱਟ ਕਰ ਲਾਂਗੇ।
ਸਾਡੀ ਮੂਹਰੇ ਵੇਟ ਵੀ ਪਾਏ ਹੋਏ ਆ ਬਾਈ, ਰੋਪੜ ਦਾ ਨੰਬਰ ਆ ਬਾਈ ਲੋਕਲ।
ਹਾਂ ਵੇਟ ਪਾਏ ਹੋਏ ਆ। ਤੇ ਬਾਈ ਆਹ ਦੇਖ ਇੱਕ ਚੀਜ਼ ਆ, ਇਹਨਾਂ ਦੀਆਂ ਪਿੰਨਾਂ ਬਾਈ ਬਹੁਤ ਸਾਰੇ ਆ ਨਾ, ਜਿਵੇਂ ਅੱਗੇ ਉਹਨੂੰ ਆਪਾਂ ਕਰਨੀ ਹੁੰਦੀ ਹੈ ਗਰੀਸ, ਪਿੰਨਾਂ ਪੁੰਨਾਂ ਬਾਈ ਇਹਨਾਂ ਨੇ ਸਾਰਿਆਂ ਨੇ ਬਾਹਰ ਦਿੱਤੀਆਂ ਹੋਈਆਂ ਸਾਰੀਆਂ ਪਿੰਨਾਂ ਟਰੈਕਟਰ ਤੋਂ ਗਰੀਸ ਗਰੂਸ ਕਰਨੇ ਨੂੰ।
ਹਾਂ ਹਾਂ, ਉਹ ਤਾਂ ਹੈ ਹਰੇਕ ਚੀਜ਼ ਨੂੰ ਬਾਈ। ਆ ਦੇਖੋ ਆ ਦੂਏ ਪਰਲੇ ਪਾਸੇ ਦੇ ਇੱਧਰਲੇ ਐਂਡਾਂ ਨੂੰ।
ਹਾਂ ਸਭ ਪਿੰਨਾਂ ਬਾਹਰ ਦੇ ਇਹਦੀਆਂ,
ਸਾਡੀ ਤਾਂ ਹੋਰ ਵੀ ਦੇਖ, ਇਹਦੇ ਸਟੀਅਰਿੰਗ ਨੂੰ ਜੈਕ ਵੀ ਦਬੱਲੇ ਸਿੰਗਲ ਸਿੰਗਲ ਆਏ ਵੇ ਆ ਹਨਾ,
ਉਧਰ ਵੀ ਜੈਕ ਆ, ਇੱਧਰ ਵੀ ਸਿਲੰਡਰ ਦੋਵੇਂ ਪਾਸੇ ਆ, ਇੱਧਰ ਵੀ ਸਿਲੰਡਰ ਲੱਗਿਆ ਪਰਲੇ ਪਾਸੇ।
ਦੋਹੇ ਪਾਸੇ ਜੈਕ ਲਾਏ ਵੇ ਆ।
ਹਾਂ ਤੇ ਚੱਲਦਾ ਵੀ ਰੈਲਾ ਬਾਈ, ਸਟੀਅਰਿੰਗ ਬਹੁਤ
ਬਾਕੀ ਬਾਕੀ ਮੂਰੇ ਦੇ ਵੀ ਪੱਕਾ ਬੰਦੋਬਸਤ ਕਰਿਆ ਵਾ ਲਾਡੀ ਉੱਠਣ ਆਠਣ ਤੇ।
ਨਾ ਹੈਵੀ ਆ, ਵੇਟ ਲੱਗਿਆ ਹੋਇਆ ਮੂਹਰੇ, ਵੇਟ ਲਾਇਆ ਹੋਇਆ ਬਾਈ ਇਹਨਾਂ ਨੇ
ਹੈਂ ਲਾਡੀ, ਇੱਕ ਗੱਲ ਹੈਗੀ, ਬਾਹੀ ਨੂੰ ਟਰੈਕਟਰ ਬਹੁਤ ਸੈੱਟ ਆ ਇਹ ਥੋੜਾ ਜਿਹਾ ਸਿਰਫ ਆਪਾਂ ਨੂੰ ਲੋਡ ਲੂਡ ਤੇ ਥੋੜਾ ਜਿਹਾ ਉਹ ਕਰਦੇ ਆ ਟਰੈਕਟਰ ਬਾਹੀ ਨੂੰ ਤਾਂ ਇਹ
ਲੋਡ।
ਬਹੁਤ ਵਧੀਆ ਮਾਰ ਪਾਉਂਦੇ ਆ ਮਾਰ।
50 HP ਨੂੰ ਵੀ ਮਾਰ ਪਾਉਂਦੇ ਆ। ਹਾਂ, ਉਹੀ ਗੱਲ ਹੈ।
ਪਤਾ ਕੀ ਚੱਕਰ ਆ, ਜਿਵੇਂ ਛੋਟਾ ਜ਼ਿਮੀਂਦਾਰ ਆ, ਜਿਵੇਂ 5 7 10 ਕਿੱਲੇ ਵਾਲੇ ਜਿਹੜੇ, ਉਹਨਾਂ ਲਈ ਤਾਂ ਬਾਈ ਇਹ ਬੈਸਟ ਆ।
ਹਾਂ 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 ਹਾਂ
ਤੇ ਜਿਹੜੇ ਬੜੇ ਜ਼ਿਮੀਂਦਾਰ ਆ, ਜਿਵੇਂ ਹੁਣ ਸਾਡੇ ਕੰਨੀ ਆਲੂ ਉਲੂ ਲਾਉਂਦੇ ਆ ਬਾਈ, ਉਹਨਾਂ ਕੋਲ ਤਾਂ ਸਾਡੇ ਜਿਹੜੀ 4x4 ਇਹ ਸੈੱਟ ਪੈਂਦੇ ਨੇ।
ਠੀਕ ਆ। ਅੱਛਾ,
ਛੋਟਾ ਟਰੈਕਟਰ ਉਹਨਾਂ ਕੋਲ ਸੈੱਟ ਨਹੀਂ ਪੈਂਦਾ ਹੈਗਾ ਬਾਈ, ਕਿਉਂਕਿ ਉਹਨਾਂ ਦੀ ਜਿਹੜੀ ਮਸ਼ੀਨਰੀ ਆ ਉਹ ਸਾਰੀ ਭਾਰੀ ਆ।
ਠੀਕ ਆ।
ਹੁਣ ਜੇ ਆਪਾਂ ਆਲੂ ਲਾਉਣੇ ਵਾਲੇ ਦੇ ਨਾਲ ਪਲਾਂਟਰ ਚੱਕਣਾ ਹੋਵੇ, ਉਹਨੇ ਚੱਕਣਾ ਨਹੀਂ।
ਓਕੇ ਓਕੇ, ਠੀਕ ਆ,
10-12 ਕੁਆਂਟਲ ਦਾ ਹੁੰਦਾ ਗ੍ਰੇਮੇ ਦਾ ਉਹ ਜਿਹੜਾ ਆਲੂ ਲਾਉਂਦਾ, ਫਿਰ ਉਹ ਚ 5 ਕੁਆਂਟਲ ਆਲੂ ਵੀ ਪੈਣਾ, ਫਿਰ ਉਹ ਉੱਥੇ ਇਹ ਮਾਰ, ਜਿਹੜਾ ਛੋਟਾ ਟਰੈਕਟਰ ਉੱਥੇ ਮਾਰ ਖਾ ਜਾਂਦਾ।
ਠੀਕ ਆ। ਲਾਉਂਦੇ ਹਾਂ, ਆਲੂ ਪੈਣਾ, ਹਾਂ ਠੀਕ ਹੈ ਗੱਲ, ਠੀਕ ਆ, ਓਕੇ,
ਹਾਂ, ਬਾਕੀ ਟਰੈਕਟਰ ਉੱਦਾਂ ਵਾਹ ਵਾਹੀ ਨੂੰ ਜਿਵੇਂ ਮਰਜ਼ੀ ਉਹਨੂੰ ਦੱਬੀਏ।
ਠੀਕ ਆ। ਬਾਕੀ ਰੋਟਾਵੇਟਰ ਦਿਖਾ ਦਈਏ ਕਿਹੜਾ ਦਿੱਤਾ ਆਪਾਂ ਨੇ, ਕਿਹੜਾ ਬਾਈ ਸਭ ਤੋਂ ਸਿਰੇ ਵਾਲਾ ਮਾਡਲ ਦਿੱਤਾ ਬਾਈ ਇਹਨਾਂ ਨੇ।
ਆਹ ਟੌਪ ਮਾਡਲ 8 ਫੁੱਟਾ ਦਿੱਤਾ।
ਇੱਕ ਬਾਈ ਇਹਨਾਂ ਕੋਲ ਹੋਰ ਮਸ਼ੀਨ ਆ, ਉਹਦਾ ਵੀ ਡੈਮੋ ਦੇਣਾ ਆਪਾਂ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਆਹ ਦਿੱਤਾ ਬਾਈ 8 ਫੁੱਟਾ, ਸਭ ਤੋਂ ਉੱਪਰ ਵਾਲਾ ਮਾਡਲ ਆ ਇਹ। ਇਹਦੀ ਪਛਾਣ ਆਹੀ ਆ ਬਾਈ, ਇਹਦੇ ਦੋਹੇ ਪਾਸੇ ਤਵੀਆਂ ਮਿਲਦੀਆਂ ਤੁਹਾਨੂੰ, ਘੋੜੀ ਇਹਨੂੰ ਬੜੀ ਮਿਲਦੀ ਆਲੀ ਹੈਵੀ ਆਲੀ ਘੋੜੀ ਆਉਂਦੀ ਬਾਈ ਇਹਨੂੰ, ਠੀਕ ਆ। ਆਹੀ ਫਰਕ ਆ, ਬਾਕੀ ਸੇਮ ਆ।
ਮੈਂ ਕਿਹੜਾ ਗਲਤ ਕਹਿੰਦਾ ਬਾਈ ਯਾਰ।
ਚਲੋ ਬਾਈ, ਬਾਈ ਇਹਨਾਂ ਕੋਲ ਇੱਕ ਰੋਟਾਵੇਟਰ ਵੀ ਆਇਆ ਜੀ ਪੁਰਾਣਾ, ਤੇ ਬਾਈ ਇਹਨਾਂ ਨੇ ਵਿੱਚੇ ਕੱਟਿਆ। ਤੇ ਹੈਗਾ ਬਾਈ ਕਿਹੜੀ ਕੰਪਨੀ ਦਾ ਇਹ? ਕਿਹੜੀ ਕੰਪਨੀ ਦਾ ਵੀਰੇ ਇਹ? ਭਾਰਤ ਵਾਲਿਆਂ ਦਾ, ਭਾਰਤ ਵਾਲਿਆਂ ਦਾ ਬਾਈ ਇਹ, ਠੀਕ ਆ ਜੀ। ਰੋਟਾਵੇਟਰ ਵਧੀਆ ਹੁੰਨੇ ਬਾਈ ਇਹਨਾਂ ਦੇ, ਹੈਵੀ ਆ, ਭਾਰੀ ਰੋਟਾਵੇਟਰ ਆ ਨਾ। ਤੇ ਬਲੇਡ ਬਲੂਡ ਮੰਨ ਕੇ ਚੱਲੋ ਬਾਈ 50-60 ਪੈਸੇ ਹੈਗੇ ਆ ਬਲੇਡ ਪਏ, ਠੀਕ ਹੈ ਜੀ। ਬਾਕੀ ਕੰਮਕਾਰ ਕੋਈ ਨਹੀਂ ਹੋਣਾ, ਕੋਈ ਲੀਕੇਜ ਨਹੀਂ, ਕੋਈ ਸੀਲ ਨਹੀਂ, ਨਾਲ ਦਾ ਹੀ ਰੰਗ ਆ ਓਰੀਜਨਲ, ਡਰਿੱਲ ਵੀ ਨਾਲੇ ਆ, ਠੀਕ ਹੈ ਜੀ। ਬਾਕੀ ਹੋਰ ਭਾਈ ਇਹਨੂੰ ਪਤਾ ਹੋਊਗਾ ਬਾਈ ਕਿਵੇਂ ਰੋਟਾਵੇਟਰ ਠੀਕ ਹੈ?
ਹਾਂ, ਓਕੇ ਆ ਵੀਰੇ।
ਵਧੀਆ, ਉੱਚੀ ਬੋਲ ਮਾੜਾ ਜਿਹਾ ਮੇਰਾ ਵੀਰ।
ਹਾਂ, ਫੁੱਲ ਫੁੱਲ ਵਧੀਆ ਵੀਰੇ।
ਠੀਕ ਆ, ਯਾਨੀ ਕਿ ਜਿਹਨੇ ਵੀ ਲਿਆਣਾ ਆਪਣਾ ਆ ਕੇ ਦੇਖ ਕੇ ਲਿਜਾ ਸਕਦਾ ਤਸੱਲੀ ਕਰਕੇ।
ਹਾਂ।
ਹੈਂ, ਸ਼ਾਫਟ ਸ਼ੂਫਟ ਓਕੇ ਇਹਦੀ?
ਹਾਂਜੀ ਹਾਂਜੀ। ਸਾਰਾ ਕੁਛ ਓਕੇ ਆ।
ਤਵੀਆਂ ਇੱਕ ਪਾਸੇ ਆ ਦੋਵੇਂ ਪਾਸੇ?
ਇੱਕ ਪਾਸੇ ਹੀ ਆ।
ਇੱਕ ਪਾਸੇ ਤਵੀ ਆ ਬਾਈ, ਸਿੰਗਲ ਤਵੀ ਆ ਇਹਦੀ, ਠੀਕ ਆ। ਤੇ ਬਾਕੀ ਉਹ ਠੀਕ ਆ, ਕੋਈ ਆਵਾਜ਼ ਬੂਝ ਤਾਂ ਨਹੀਂ ਹੈ
ਨਾ ਨਾ, ਕੋਈ ਆਵਾਜ਼
ਕਿਤੇ, ਉਹੀ ਕੰਮ ਨਾ ਹੋਵੇ?
ਨਹੀਂ। ਨਹੀਂ,
ਚੱਲ ਠੀਕ ਆ ਬਾਈ, ਜੇ ਕੋਈ ਆਵਾਜ਼ ਬੂਝ ਨਿਕਲੀ ਤਾਂ ਆਹ ਬੰਦਾ ਉਰੀ ਬੈਠਾ, ਇਹ ਨਾ ਉਰੀ ਬੈਠਾ ਹੁੰਦਾ ਕੁਰਸੀ ਡਾਹੀਂ ਗੱਡੀ ਕੋਲ ਛਾਵਾਂ ਜੀ ਨੂੰ,
ਕੋਈ ਨਾ, ਬੈਠੇ ਆ ਅਸੀਂ।
ਉਹ ਵੀ ਦੱਬ ਲਿਆ ਇਹਨੂੰ।
ਹਾਂ ਇਹਨੂੰ ਫੜ ਲਿਓ ਬਾਈ। ਅਸੀਂ ਨਾ ਹਰੇਕ ਜਿਹੜੀ ਵੀ ਚੀਜ਼ ਦੀ ਵੀਡੀਓ ਬਣਾਉਣਾ ਕਿਸੇ ਨਾ ਕਿਸੇ ਬੰਦੇ ਦੀ ਗਾਰੰਟੀ ਪਵਾਉਂਦੇ ਆ, ਇਹਦੇ 'ਤੇ ਗਾਰੰਟੀ ਇਹਦੀ ਆ।
ਨੰਬਰ ਦੇ ਦੇ ਆਪਣਾ।
ਹਾਂ ਠੀਕ ਆ ਜੀ, ਕੋਈ ਨਾ ਨੰਬਰ ਬੋਲ ਦਿੰਦੇ ਬਾਈ। ਤੇ ਬਾਕੀ ਦੇਖ ਲਿਓ ਕਿਸੇ ਨੇ ਲੈਣਾ ਹੋਇਆ ਬਾਈ। ਮੰਗਦੇ ਤਾਂ ਤੁਹਾਨੂੰ ਪਤਾ ਵੱਧੇ ਹੁੰਦੇ ਆ, ਇਹ ਮੰਗਦੇ 70,000 ਰੁਪਈਆ ਦਾ ਸਣੇ ਡਰਿੱਲ। ਤੇ ਬਾਕੀ ਜਿਹਨੇ ਵੀ ਦੇਖਣਾ ਹੋਇਆ ਆ ਕੇ ਦੇ ਦਿਓ, ਜਾਇਜ਼ ਰੇਟ ਤੇ ਦੇ ਦਾਂਗੇ, ਠੀਕ ਹੈ ਜੀ। 70,000 ਰੁਪਏ ਡਿਮਾਂਡ ਕਰਦੇ ਆ। ਤੇ ਦੇਣਾ ਮਤਲਬ ਕਿ ਇਹਨਾਂ ਨੇ ਬਾਈ ਜੇ ਕਿਸੇ ਨੇ ਕੱਲਾ ਲੈਣਾ ਹੋਇਆ, ਕੱਲਾ ਤਾਂ ਨਹੀਂ ਲੈਣਾ ਕਿ ਸਣੇ ਡਰਿੱਲੇ ਦੇਣਾ?
ਸਾਨੇ ਡਰਿਲ।
ਕੱਲਾ ਨਹੀਂ ਦੇਣਾ, ਠੀਕ ਆ।
ਨਾ, ਸਾਨੇ ਡਰਿਲ।
ਬਾਈ ਨੇ ਕਹਿੰਦਾ ਸਣੇ ਡਰਿੱਲੇ ਵੇਚਣਾ ਬਾਈ, ਠੀਕ ਆ। ਤੇ ਜੇ ਕੋਈ ਮਾੜੀ ਮੋਟੀ ਕੋਈ ਹੋਈ ਵੀ ਮਾੜੀ ਮੋਟੀ ਕਸਰ ਮਸਰ ਤਾਂ ਬਾਈ ਨੇ ਠੀਕ ਵੀ ਕਰਕੇ ਦੇ ਦੇਣਗੇ, ਇਹੀ ਜਿਹੀ ਗੱਲ ਨਹੀਂ ਹੈਗੀ, ਠੀਕ ਆ।
ਆ ਡਾਇਮੰਡ ਦਾ ਹੈ, ਡਾਇਮੰਡ ਦਾ ਹੈ।
ਹੈਂ, ਭਾਰਤ ਵਾਲਿਆਂ ਦਾ ਯਾਰ ਲਾਡੀ ਦੱਸਦਾ, ਕਹਿੰਦਾ ਭਾਰਤ ਵਾਲਿਆਂ ਦਾ।
ਨਹੀਂ, ਡਾਇਮੰਡ ਵਾਲੇ ਦਾ।
ਠੀਕ ਆ, ਚੱਲ ਜਿਹੜਾ ਮਰਜ਼ੀ ਹੋਵੇ ਯਾਰ। ਤੇ ਇਹ ਤੋਂ ਇਲਾਵਾ ਹੋਰ ਨਹੀਂ ਬਾਈ ਪੁਰਾਣਾ ਕੋਈ?
ਨਹੀਂ, ਉਰੇ ਨਹੀਂ, ਮਾਛੀਵਾੜੇ ਆ, ਮਾਛੀਵਾੜੇ ਉਰੇ ਨਹੀਂ ਆ।
ਪੁਰਾਣੇ ਦੇ ਵੱਧ ਫੋਨ ਆਉਂਦੇ ਹੈ, ਮਾਛੀਵਾੜੇ ਪਏ ਆ, ਪੁਰਾਣੇ ਦੇ ਵੱਧ ਫੋਨ ਆਉਂਦੇ ਨਵੇਂ ਨਾਲੋਂ, ਪਤਾ ਨਹੀਂ ਕਿਆ ਚੱਕਰ ਆ ਯਾਰ, ਹਨਾ?
ਪੁਰਾਣੇ ਆਏ ਤਾਂ ਹੈਗੇ ਆ, ਪੁਰਾਣੇ ਮਾਛੀਵਾੜੇ ਪਾਉਣੇ ਆਪਣੇ ਕੋਲ ਤੇ ਇੱਥੇ ਖੜਾ।
ਅੱਛਾ, ਉੱਥੇ ਪਏ ਆ, ਠੀਕ ਆ। ਬਾਕੀ ਬਾਈ ਰੇਟ ਦੱਸਤਾ ਆਪਾਂ ਨੇ 70,000 ਰੁਪਈਆ ਜੀ। ਕਿੰਨਾ 70 ਮੰਗਦੇ ਆ? 70,000 ਮੰਗਦੇ ਆ ਬਾਈ, ਬਾਕੀ ਤਾਂ ਇਹ ਮੰਗਣੇ ਦਾ ਜੋ ਮਰਜ਼ੀ ਮੰਗੀ ਜਾਣ।
ਪਰੇ ਹੋ ਜਾ।
ਤੇ ਵੀਰੇ ਬਾਕੀ ਜਿਹੜੀ ਆਪਣੀ ਇੱਕ ਉਹਦੇ ਨਵਿਆਂ ਤੇ ਚੱਲਦੀ, ਉਹ ਇੱਧਰ ਬਾਈ ਜੀ ਦੇਖਣ ਆ ਗਏ। ਐਂ ਟਾ ਐ ਇੱਧਰ ਗ੍ਰੈਂਡ ਐਂਟਰੀ ਹੋ ਗਈ। ਦੇਖੀ ਦੇਖੀ, ਕੌੜਾ ਕੌੜਾ ਦੇਖਦਾ ਇੱਧਰ ਨੂੰ। ਟੈਂ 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 ਟੈਂ।
ਭਰੀ ਬਹੁਤ।
ਬਾਕੀ ਬਾਈ ਜਿਹੜੀ ਆਪਣੇ ਨਵੇਂ ਰੋਟਾਵੇਟਰਾਂ ਤੇ ਸਕੀਮ ਚੱਲਦੀ, ਉਹ ਹੈਗੀ ਹੈ ਕਿ ਬੰਦ ਹੋ ਗਈ?
ਹੈਗੀ ਆ।
ਹੈਗੀ ਆ, ਯਾਨੀ ਕਿ ਨਾਲ ਆਟਾ ਚੱਕੀਆਂ ਹਜੇ ਵੀ ਮਿਲਦੀਆਂ।
ਹੁੰਦੀ ਆ।
ਠੀਕ ਆ। ਕਿੰਨੇ ਫੁੱਟ ਤੇ ਉਹ? 7 ਫੁੱਟ ਤੇ 8 ਫੁੱਟ ਤੇ ਹੈ ਬਾਈ? 7 ਤੇ 8 ਫੁੱਟ ਤੇ ਜਿਹਨੇ ਲੈਣਾ ਉਹਦੇ ਤੇ ਨਾ ਬਾਈ ਇਹਨਾਂ ਕੋਲ ਸਕੀਮ ਚੱਲਦੀ ਆ। ਤੇ ਆਪਾਂ ਬਾਈ ਉਹ ਵੀ ਦਿਖਾ ਦਈਏ ਉਹ ਵਾਲੀ ਮਸ਼ੀਨ BCS ਦੀ, ਆ ਜਾ।
ਹਾਂਜੀ ਹਾਂਜੀ, ਉਹ ਵੀ ਦਿਖਾਓ।
ਤੇ ਬਾਈ ਇਹਨਾਂ ਕੋਲ ਇੱਕ ਹੋਰ ਮਸ਼ੀਨ ਆ BCS ਦੀ ਨਵੀਂ, ਤੇ ਇਹਦਾ ਵੈਸੇ ਇਹਨਾਂ ਕੋਲ ਡੈਮੋ ਵਾਸਤੇ, ਜੇ ਕਿਸੇ ਵੀਰ ਨੇ ਡੈਮੋ ਲੈਣਾ ਇਹਦਾ ਸਾਡੇ ਲੋਕਲ ਏਰੀਆ ਵਿੱਚ ਤਾਂ ਡੈਮੋ ਵੀ ਦੇਣਗੇ। ਕਣਕ ਵੱਢਦੀ ਹੈ ਬਹੁਤ ਵਧੀਆ, ਆਪਾਂ ਵੀ ਇੱਕ ਦੋ ਦਿਨ ਤੱਕ ਲੈ ਕੇ ਜਾਣੀ ਬਾਈ, ਡੈਮੋ ਲੈਣਾ ਇਹਦਾ। ਬਹੁਤ ਵਧੀਆ ਕਣਕ ਵੱਢ ਕੇ ਸਾਈਡ ਤੇ ਥੱਬਿਆਂ ਤੇ ਰੱਖੀ ਜਾਂਦੀ ਆ। ਠੀਕ ਆ। ਤੇ ਬਾਈ ਇਹਦਾ ਜੇ ਕਿਸੇ ਨੇ ਡੈਮੋ ਵੀਰ ਨੇ ਲੈਣਾ ਹੋਵੇ ਦੇ ਦੂੰਗੇ ਉਹਨੂੰ ਆਪਣੇ ਲੋਕਲ, ਹਨਾ?
ਹਾਂਜੀ ਹਾਂਜੀ, ਲੋਕਲ ਜਿੱਥੇ ਮਰਜ਼ੀ।
ਠੀਕ ਆ। ਤੇ ਉਰੇ ਦੇ ਬਾਈ ਮਸ਼ੀਨ ਲੈ ਜਾਣੀ ਪੈਣੀ ਆ ਕੇ, ਹਨਾ? ਆਪ ਇਹਨਾਂ ਦੀ ਸ਼ਰਤ ਆਹੀ, ਮਸ਼ੀਨ ਇੱਥੇ ਲੈ ਕੇ ਜਾਣੀ ਪੈਣੀ ਆ ਤੁਹਾਨੂੰ।
ਹਾਂ।
ਮਾੜੇ ਮੋਟੀ ਜਗ੍ਹਾ 'ਚ ਇੱਦਾਂ ਚਲਾ ਕੇ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਲੈ ਸਕਦੇ, ਨਹੀਂ ਵਧੀਆ ਲੱਗੀ ਤਾਂ ਤੁਹਾਡੀ ਮਰਜ਼ੀ ਆ। BCS company ਦੀ ਆ, ਇਟਲੀ ਮੇਡ ਆ ਬਾਈ ਇਹ। ਠੀਕ ਆ। ਰੇਟ ਇਹਦਾ ਬਾਈ ਨੂੰ ਪੁੱਛ ਕੇ ਤੁਹਾਨੂੰ ਦੱਸਦਾ ਕਿ ਆਪਣਾ ਕੀ ਫਿਰ ਕਿੰਨਾ ਕੁ ਰੇਟ ਆ ਮਸ਼ੀਨ ਦਾ?
ਇਹਦੇ 1,40,000 ਆ।
1,40,000 ਰੁਪਏ ਰੇਟ ਆ ਬਾਈ। ਠੀਕ ਆ। ਤੇ ਜੇ ਕਿਸੇ ਨੇ ਦੇਖਣੀ ਜਿੱਦਾਂ ਬਾਈ ਆ ਆਪਣੇ ਏਰੀਏ 'ਚ ਬੂਟੇ ਬਾਟੇ ਲੱਗੇ ਹੋਏ ਨੇ, ਉਹਦੇ ਵਾਸਤੇ ਵਧੀਆ ਇਹ, ਬੂਟਿਆਂ ਦੀ ਕਣਕ ਵੱਢਣ ਨੂੰ।
ਉਹ 1.65 ਆ।
ਠੀਕ ਆ ਜੀ। ਤੇ ਰੇਟ ਦੱਸਿਆ ਹੈ, ਬਾਕੀ ਚਲਾ ਕੇ ਦੇਖ ਲਓ, ਤੁਹਾਨੂੰ ਫਿੱਟ ਲੱਗੀ ਤਾਂ ਤੁਸੀਂ ਲੈ ਸਕਦੇ ਨਵੀਂ, ਨਹੀਂ ਤਾਂ ਬਾਈ ਤੁਹਾਡੀ ਮਰਜ਼ੀ ਆ। ਠੀਕ ਹੈ ਜੀ। ਤੇ ਸ਼ਾਇਦ ਆਪਾਂ ਇੱਕ ਦੋ ਦਿਨ ਤੱਕ ਲੈ ਜਾਈਏ, ਬਾਈ ਨੇ ਕਹਿੰਦੇ ਵੀ ਤੂੰ ਲੈ ਕੇ ਜਾ, ਵੀ ਨਾਲੇ ਵੀਡੀਓ ਬਣਾ ਕੇ ਪਾਈ, ਨਾਲੇ ਇਹਦਾ ਡੈਮੋ ਲੈ ਜਾ। ਠੀਕ ਆ। ਤੇ ਬਾਕੀ ਚਲੋ ਬਾਈ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਤੇ ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਆਪਣਾ ਨੰਬਰ ਉਹੀ ਸੇਮ ਹੈ ਜੀ, ਥੱਲੇ ਮੈਂਸ਼ਨ ਕਰਿਆ ਹੁੰਦਾ ਸਕਰੀਨ 'ਤੇ, ਉੱਥੇ ਜਾ ਕੇ ਆਪਣਾ ਨੰਬਰ ਦੇਖ ਸਕਦਾ ਜੀ। ਤੇ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।